ਆਈਫੋਨ।
ਚੱਲ ਮੂਸੇ ਵਾਲਾ, ਮੂਸੇ ਵਾਲਾ ਵਿਚਾਰਾ ਊਂ ਵੀ ਰੱਬ ਨੂੰ ਪਿਆਰਾ ਹੋ ਗਿਆ ਤੇ ਪਤੰਗ ਵੀ ਮੂਸੇ ਵਾਲੇ ਦੇ ਤਾਹਾਂ ਜਾਂਦੇ ਨੇ। ਉਹ ਤੇ ਵੀ ਮੂਸੇ ਵਾਲੇ ਦੀ ਫੋਟੋ।
ਹੂੰ।
ਕੈ ਤਰੀਕ ਦੀ ਆਪਾਂ ਉਹ ਬਸੰਤ ਪੰਚਮੀ?
ਚੌਦਾਂ ਦੀ ਕਹਿੰਦੇ ਸੀਗੇ ਸਕੂਲ ਚ, ਬੈਂਚ ਮੁੰਡੇ ਦੇ ਹੁੰਦੇ ਚੌਦਾਂ ਦੀ।
ਉਦੋਂ ਬਾਹਲੇ ਚੜਾਉਂਦੇ ਨੇ, ਸ਼ਹਿਰਾਂ 'ਚ ਬਾਹਲੇ ਚੜ੍ਹਦੇ ਆ। ਆਇਆ ਨਹੀਂ ਉਹ ਤੇਰਾ? ਇੱਕ ਉਹ ਆਉਂਦਾ ਪਾਰਟਨਰ ਪਤੰਗ ਚੱਕੀ, ਉਹ ਵੀ ਮੂਸੇ ਵਾਲੇ ਵਾਲਾ ਹੈ। ਕੀ ਕਹਿੰਦਾ ਉਹ?
ਆਏ ਆਉਂਦਾ
ਘਰੋਂ ਉਹ ਲੈਂਦਾ ਪਰਮਿਸ਼ਨ। ਮਗਰ ਨਾ ਡਿੱਗ ਡੁੱਗ। ਚੰਗਾ ਪੁੱਤ। ਹੋਰ ਨਹੀਂ ਕੋਈ ਚੜ੍ਹਦਾ ਦੀਂਹਦਾ ਹਨਾ? ਇੱਕ ਇੱਥੇ ਚੜ੍ਹੀ ਜਾਂਦੇ, ਇੱਕ ਹੋਰ ਸੀ। ਉਹ ਤੇ ਫਿਰਦਾ ਲਾਲ ਜਿਹਾ।
ਉਹ ਉਹਨਾਂ ਦਾ।
ਆਹ ਦੇਖਦਾ ਇੱਕ ਇੱਥੇ ਹੋਰ ਸੀ।
ਉਹ ਆ ਤਾਂ ਆ ਮੁੰਡਾ ਜਿਹਾ ਹੁੰਦਾ।
ਹੁਣ ਚੜ੍ਹਨ ਲੱਗਣਗੇ, ਹੁਣ ਧੁੱਪਾਂ ਪੈਣ ਲੱਗ ਗਈਆਂ। ਬਹੁਤ ਉੱਚਾ ਹੋ ਗਿਆ।